ਫਾਰਮਰ ਬੰਦੇ 13 13 ਤੇ ਸਾਰੇ ਹੀ ਭਰਾਵਾਂ ਦਾ ਸਵਾਗਤ ਆ। ਅੱਜ ਤੁਹਾਨੂੰ ਘੁਮਾਉਂਦੇ ਆ ਬਾਈ ਬੱਲੋਵਾਲ ਸੌਂਖੜੀ ਜਿਹੜਾ ਕਿਸਾਨ ਮੇਲਾ ਆ। ਜਿਹੜੇ ਜਿਹੜੇ ਬੀਜ ਇੱਥੇ ਹੈਗੇ ਆ, ਤੁਹਾਨੂੰ ਆਪਾਂ ਦੱਸਦੇ ਆ। ਹੁਣ ਗਰਮੀ ਰੁੱਤ ਦੀ ਮੂੰਗੀ ਆ ਜਿੱਦਾਂ, ਜਾਂ ਸੋਇਆਬੀਨ ਆ, ਮੱਕੀ ਆ, ਚਾਰੇ ਵਾਲੀ ਮੱਕੀ ਆ, ਜਵਾਰ। ਬਾਕੀ ਜਿਹੜੀ ਝੋਨੇ ਦੀ ਕਿਸਮ ਆ, ਉਹ ਵੀ ਤੁਹਾਨੂੰ ਨਾਲ ਦੀ ਟਾਕੀ ਤੇ ਦਿਖਾਉਨੇ ਆ, ਜਿਹੜੀ ਵਿੰਡੋ ਆ ਲਾਗੇ। ਇਸ ਵਾਰ ਬਾਈ ਮੇਲੇ ਤੇ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ, ਤਕਰੀਬਨ ਤਿੰਨ ਚਾਰ ਕਿਸਮਾਂ ਉਰੇ ਹੈਗੀਆਂ, ਪਿਛਲੀ ਵਾਰ ਹੈ ਨਹੀਂ ਤੀਆਂ। ਜਿੱਦਾਂ ਆਹ ਦੇਖੋ ਵੀ ਬਾਸਮਤੀ ਜਿਹੜੀ ਆ 1509 ਵੀ ਹੈਗੀ ਆ, ਬਾਸਮਤੀ 1121 ਆ, ਬਾਸਮਤੀ 7 ਆ, ਜਾਂ ਬਾਸਮਤੀ ਜਿਹੜਾ ਝੋਨਾ 1847 ਆ। ਆਹ 1121 ਚੈੱਕ ਕਰੋ, ਜਿਹੜੀ 8 ਕਿਲੋ ਦੀ ਪੈਕਿੰਗ 600 ਦੀ ਆ, ਜਿਹੜੀ ਦੂਜੀ 1509 ਆ, ਉਹਦੀ ਵੀ 8 ਕਿਲੋ ਦੀ 600 ਦੀ ਆ। ਬਾਸਮਤੀ 7 ਦੀ ਵੀ 8 ਕਿਲੋ ਦੀ 600 ਰੁਪਏ ਦੀ ਪੈਕਿੰਗ ਆ। PR 129 ਝੋਨਾ ਹੈਗਾ, 130 ਹੈਗਾ ਤੇ 1137 ਜਿਹੜੇ ਮਾਂਹ ਏ ਨਾਲ ਹੀ। ਤੇ ਇੱਧਰ PR 126 ਝੋਨਾ ਜਿਹੜਾ ਦਾਲਾਂ ਸਬਜ਼ੀਆਂ ਨਾਲ ਹੀ ਲਾਈ ਵੀ ਆ ਟਾਕੀ। PR 126 ਦੀ ਬਾਈ ਜਿਹੜੀ ਪੈਕਿੰਗ 8 ਕਿਲੋ ਦੀ 450 ਦੀ ਹੈ ਤੇ 24 ਕਿਲੋ ਦੀ 1350 ਦੀ ਆ। ਇਹ ਨਾਲ ਦੀ ਨਾਲ ਰੇਟ ਬਾਈ ਆਪਾਂ ਇਸ ਕਰਕੇ ਦੱਸ ਰਹੇ ਹਾਂ ਕਿ ਤੁਹਾਡਾ ਫਾਇਦਾ ਹੋ ਜਾਏ, ਕਿਉਂਕਿ ਕਈ ਭਰਾ ਜਿੱਦਾਂ ਮੇਲਿਆਂ ਤੇ ਜਾਂਦੇ ਨਹੀਂ ਹੈਗੇ, ਮੇਲਿਆਂ ਤੇ ਜਾਇਆ ਕਰੋ। ਤੇ ਆਹ ਨਾਲ ਦੀ ਨਾਲ ਚੈੱਕ ਕਰ ਲਓ ਜਿਹੜੀ ਜਿਹੜੀ ਆਪਣੇ ਤੁਹਾਨੂੰ ਜਿੱਦਾਂ ਤੁਸੀਂ ਫਸਲ ਦੀ ਜਿਹੜੀ ਦੀ ਕਾਸ਼ਤ ਕਰਦੇ ਹੋ, ਤੁਹਾਨੂੰ ਰੇਟ ਦਾ ਵੀ ਪਤਾ ਲੱਗ ਸਕੇ, ਜਿਹੜਾ ਬਾਈ ਝਾੜ ਵੀ ਪਤਾ ਲੱਗ ਜਾਵੇ ਤੇ ਆਪਣਾ ਜਿਹੜਾ ਪੱਕਣ ਦਾ ਟਾਈਮ ਉਹ ਵੀ ਆਪਾਂ ਨੂੰ ਪਤਾ ਲੱਗ ਸਕੇ। ਕਿਉਂਕਿ ਬਾਈ ਜਿਹੜੇ ਦੁਕਾਨਾਂ ਵਾਲੇ ਉਹ ਆਪਾਂ ਨੂੰ ਪ੍ਰੋਪਰ ਨਹੀਂ ਦੱਸਦੇ ਤੇ ਦੁਕਾਨਾਂ 'ਚ ਜਿਹੜੀ PR 126 ਆ, ਮੌਕੇ ਤੇ ਜਾ ਕੇ ਬਾਈ 120, 130 ਰੁਪਏ ਕਿਲੋ ਵੀ ਮਿਲਦੀ ਆ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਜਿੱਦਾਂ ਜਿੱਦਾਂ ਤੁਹਾਡੇ ਨੇੜੇ ਤੇੜੇ ਜਿਹੜੇ ਕਿਸਾਨ ਮੇਲੇ ਹੁੰਦੇ ਆ, ਜ਼ਰੂਰ ਜਾਇਆ ਕਰੋ, ਕਿਉਂਕਿ ਕੁਝ ਗੱਲਾਂ ਬਾਈ ਆਪਾਂ ਨੂੰ ਜਿਹੜੀਆਂ ਸਿੱਖਣ ਨੂੰ ਮਿਲਦੀਆਂ ਤੇ ਨਾਲ ਦੀ ਨਾਲ ਆਪਾਂ ਨੂੰ ਜਿਹੜੇ ਕੋਈ ਨਵਾਂ ਬੀਜ ਆਉਂਦਾ ਉਹਦੇ ਬਾਰੇ ਪਤਾ ਲੱਗਦਾ ਜਾਂ ਕੋਈ ਨਵਾਂ ਇੰਪਲੀਮੈਂਟ ਆਉਂਦਾ ਉਹਦੇ ਬਾਰੇ ਵੀ ਪਤਾ ਲੱਗਦਾ। ਤੇ ਸਭ ਤੋਂ ਵੱਡੀ ਗੱਲ ਆ ਰੇਟਾਂ ਦੀ। ਫਿਰ ਆਪਾਂ ਬਾਅਦ ਚੋਂ ਕਹਿੰਦੇ ਵੀ ਬਾਈ ਬਾਜ਼ਾਰਾਂ ਦੇ ਵਿੱਚ ਜਿਹੜੀ ਆ ਕਾਲਾ ਬਾਜ਼ਾਰੀ ਚੱਲਦੀ ਆ। ਕਾਲਾ ਬਾਜ਼ਾਰੀ ਬਾਈ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੋਊਗਾ ਫੇਰ ਹੀ ਚੱਲਦੀ ਹੈ। ਜੇ ਆਪਾਂ ਨੂੰ ਪਤਾ ਹੋਵੇ, ਜੇ ਆਪਾਂ ਚੀਜ਼ ਜਦੋਂ ਮਿਲਦੀ ਆ ਉਦੋਂ ਲੈਂਦੇ ਨਹੀਂ ਹੈਗੇ, ਫਿਰ ਮੌਕੇ ਤੇ ਆਪਾਂ ਭੱਜ ਨੱਠ ਕਰਦੇ ਆ, ਉਦੋਂ ਹੁੰਦੀ ਆ, ਹਨਾ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਬਾਈ ਜਿਹੜੇ ਬੰਦੇ ਖੇਤੀ ਕਰਦੇ ਆ, ਖੇਤੀ ਇਹ ਤਾਂ ਹੈ ਨਹੀਂ ਵੀ ਅੱਜ ਕਰ ਲਈ ਕੱਲ੍ਹ ਨੂੰ ਨਹੀਂ ਕਰਨੀ ਹੈ, ਹਨਾ। ਇਹ ਫਿਰ ਜਿਹੜੇ ਲੱਗਿਆ ਬਾਈ ਉਹਨਾਂ ਤੋਂ ਕਰਨੀ ਓ ਪੈਣੀ ਹੈ ਤੇ ਸੀਜ਼ਨਲ ਖੇਤੀ ਆ, ਸੀਜ਼ਨ ਦੇ ਹਿਸਾਬ ਨਾਲ ਜਿਹੜੀ ਕੋਈ ਵੀ ਕੰਮ ਆ ਜੇ ਆਪਾਂ ਐਡਵਾਂਸ ਕਰ ਲਈਏ ਤਾਂ ਵਧੀਆ। ਜਿੱਦਾਂ ਹੁਣ ਕਿਸਾਨ ਮੇਲੇ ਲੁਧਿਆਣੇ ਦਾ ਵੀ ਆਉਣਾ, ਠੀਕ ਆ, ਬਾਕੀ ਉੱਥੇ ਚਲੋ ਪੰਜਾਬ ਲੈਵਲ ਦਾ ਹੋ ਜਾਂਦਾ, ਉੱਥੇ ਥੋੜ੍ਹੀ ਬੀਜਾਂ 'ਚ ਜ਼ਿਆਦਾ ਦਿੱਕਤ ਆਉਂਦੀ ਹੈ। ਤੇ ਨਾਲ ਹੀ ਤੁਹਾਨੂੰ ਆ ਚੈੱਕ ਕਰਾਉਂਦੇ ਆ ਸਟਾਲਾਂ, ਜਿੱਦਾਂ ਜੋ ਜੋ ਵੀ ਬਾਈ ਹੈਗਾ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਜਾਣਕਾਰੀ ਹੈ ਜਿੰਨੀ ਕੁ ਵੀ ਮਿਲ ਸਕੇ। ਸੋ ਸਾਰੇ ਭਰਾ ਮੇਲਿਆਂ 'ਚ ਜ਼ਰੂਰ ਜਾਇਆ ਕਰੋ, ਕਿਉਂਕਿ ਫਿਰ ਰੇਟਾਂ 'ਚ ਆਪਣੀ ਲੁੱਟ ਨਹੀਂ ਹੁੰਦੀ ਹੈਗੀ। ਤੇ ਇੱਧਰ ਪੰਡਾਲ ਵੀ ਪੂਰਾ ਭਰਿਆ ਵਾ। ਡਾਕਟਰ ਸਾਹਿਬਾਨ ਜੋ ਆਪਣੀ ਜਾਣਕਾਰੀ ਆ ਪਸ਼ੂਆਂ ਬਾਰੇ ਚ ਦਿੰਦੇ ਆ। ਤੇ ਆਹ PR 126 ਆ, ਜਿੱਦਾਂ ਆਪਾਂ ਥੈਲੀਆਂ ਲੱਤੀਆਂ ਦੇਖ ਲਓ ਬਾਈ, ਇਦਾਂ ਦੀ ਉਹਦੇ ਚੋਂ ਬੀਜ ਨਿਕਲਣਾ ਜੋ ਜੋ ਇਹਨਾਂ ਨੇ ਆ ਸਟਾਲਾਂ ਤੇ ਲਾਇਆ ਵਾ, ਹਨਾ। ਜੇ ਮਾਂਹ ਲੱਤਿਆਂ ਦਾ ਦੇਖ ਲਓ ਵੀ ਆਪਾਂ ਪਤਾ ਲੱਗ ਸਕੇ, ਕਿਉਂਕਿ ਆਪਾਂ ਪੈਕਿੰਗ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਆਹ ਮੱਕੀ ਹੈ ਜਿਹੜੀ ਤਕਰੀਬਨ 90 ਕੁ ਦਿਨ ਲੈਂਦੀ ਹੈ, JC 4 ਕਹਿੰਦੇ ਆ ਇਹਨੂੰ। ਤੇ ਬਾਕੀ ਦਾ ਝਾੜ ਝੂੜ ਲਿਖਿਆ ਵਾ, COPB 95 ਗੰਨਾ, ਜਿਹੜਾ ਪਿਛਲੇ ਸਾਲ ਕਿਸਾਨਾਂ ਨੇ ਵਧੀਆ ਮਤਲਬ ਕਿ ਇਹਦਾ ਰਿਜ਼ਲਟ ਰਿਹਾ। ਇਸ ਵਾਰ ਝਾੜ ਝੂੜ ਵੀ ਐਨ ਪੂਰਾ ਵਧੀਆ ਰਿਹਾ, 500 ਨੂੰ ਹੱਥ ਲਾਇਆ ਇਹਨੇ, 500 ਕੁਆਂਟਲ ਪਰ ਏਕੜ ਦੇ ਹਿਸਾਬ ਨੂੰ, ਪਰ ਥੋੜ੍ਹਾ ਡਿੱਗ ਗਿਆ ਸੀ।
ਤੇ ਆ 85 ਹੈ, ਇਹ ਤਾਂ ਤੁਹਾਨੂੰ ਪਤਾ ਹੀ ਵੀ ਪੁਰਾਣੀ ਕਿਸਮ ਆ, ਵਧੀਆ ਕਿਸਮ ਆ ਮਿੱਠੇ ਵਾਸਤੇ। ਬਾਕੀ ਹੋਰ ਜੋ ਵਿੱਚ ਹੀ ਆ। ਤੇ ਆਹ ਦੇਖੋ, ਚੈੱਕ ਕਰੋ ਵੀ ਜਿਹੜੇ ਆਪਣੇ ਮਿੱਤਰ ਕੀੜੇ ਆ, ਠੀਕ ਹੈ, ਤੁਹਾਨੂੰ ਪਤਾ ਲੱਗ ਸਕੇ ਵੀ ਮਿੱਤਰ ਕੀੜੇ ਕਿਹੜੇ ਆ ਆਪਣੇ। ਕਈ ਵਾਰ ਆਪਾਂ ਮਿੱਤਰਾਂ ਨੂੰ ਦੇਖ ਕੇ ਹੀ ਚੱਕ ਲੈਂਦੇ ਆ ਢੋਲੀਆਂ। ਸੋ ਇਹਦੇ ਕਰਕੇ ਮੈਂ ਕੋਸ਼ਿਸ਼ ਕਰੀ ਆ ਵੀ ਤੁਹਾਨੂੰ ਇਹ ਚੀਜ਼ ਵੀ ਦਿਖਾ ਸਕਾਂ। ਹਾਨੀਕਾਰਕ ਕੀੜੇ ਵੀ ਇਹਦੇ ਵਿੱਚ ਦੱਸਿਆ ਹੋਇਆ ਜੇ, ਮਿੱਤਰ ਕੀੜੇ ਵੀ ਆਪਣੇ ਇਹਦੇ ਵਿੱਚ ਦੱਸਿਆ ਵਾ। ਇੱਕ ਸਾਈਡ ਮਿੱਤਰ ਕੀੜੇ, ਇੱਕ ਸਾਈਡ ਹਾਨੀਕਾਰਕ ਕੀੜੇ ਆ, ਠੀਕ ਆ ਨਾ। ਆਹ ਮਿੱਤਰ ਕੀੜੇ ਆ ਸਾਰੇ ਟੋਟਲ। ਇਹ ਚੈੱਕ ਕਰ ਲਓ, ਜੇ ਆਪਣੀ ਫਸਲ ਤੇ ਇਦਾਂ ਦੇ ਦਿਖਦੇ ਆ ਤਾਂ ਘਬਰਾਇਆ ਨਾ ਕਰੋ, ਕਿਉਂਕਿ ਬਾਈ ਕੋਈ ਵੀ ਬੰਦਾ ਇਹ ਚੀਜ਼ ਨਹੀਂ ਦਿਖਾਉਂਦਾ ਹੈਗਾ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮਿੱਤਰ ਕਿਹੜੇ ਆ ਤੇ ਹਾਨੀਕਾਰਕ ਕਿਹੜੇ ਆ, ਠੀਕ ਹੈ। ਕੋਸ਼ਿਸ਼ ਕਰੀ ਆਪਾਂ ਨੇ ਵੀ ਚਲੋ ਆਪਾਂ ਜਿੰਨੀ ਕੁ ਚੀਜ਼ ਦਿਖਾ ਸਕੀਏ। ਆ ਕਿੰਨੂ ਆ, ਜਿਹੜੇ ਭਰਾ ਕਿੰਨੂ ਦੀ ਕਾਸ਼ਤ ਕਰਦੇ ਆ, ਤੇ ਨਾਲ ਹੀ ਆ ਉਮਰਾਨ ਆ। ਪਹਿਲੀ ਵਾਰ ਦੇਖਿਆ ਵੀ ਇਹ ਕਾਹਨੂੰ ਕਹਿੰਦੇ, ਬੇਰਾਂ ਨੂੰ ਕਹਿੰਦੇ, ਕਾਹਨੂੰ ਕਹਿੰਦੇ ਬਾਈ, ਇਹ ਪਤਾ ਨਹੀਂ ਆਪਾਂ ਨੂੰ ਵੀ ਹਲੇ। ਆਹ ਸਨੌਰ ਹੈ ਤੇ ਨਾਲ ਹੀ ਬਲੇਸ਼ੀਅਮ ਲੇਟ, ਇਹ ਵੀ ਮਿਲਦੀਆਂ ਜੁਲਦੀਆਂ ਬਾਈ ਕਿੰਨੂ ਸੰਗਤਰੇ ਨਾਲ ਵੈਰਾਈਟੀਆਂ, ਜਿਹੜੇ ਭਰਾ ਕਰਦੇ ਆ ਇਹਨਾਂ ਦੀ ਖੇਤੀ ਉਹਨਾਂ ਨੂੰ ਪਤਾ। ਬਾਕੀ ਆਪਾਂ ਕੋਸ਼ਿਸ਼ ਕਰੀਏ ਵੀ ਆਪਣੇ ਨਾਲ ਕੁਝ ਨਹੀਂ ਪਤਾ ਵੀ ਕਿਹੜਾ ਬੰਦਾ ਕਿਵੇਂ ਦਾ, ਕਿਹੜਾ ਫਾਰਮਰ ਜੁੜਿਆ ਵਾ। ਆਪਾਂ ਸੋਚਦੇ ਹਾਂ ਵੀ ਚਲੋ ਵੀਡੀਓ ਜਿਹੜੀ ਸਾਰਿਆਂ ਲਈ ਹੈਲਪਫੁੱਲ ਹੋਵੇ, ਦੇਖ ਕੇ ਕੁਛ ਨਾ ਕੁਛ ਪਤਾ ਲੱਗ ਸਕੇ। ਤੇ ਦੂਜੀ ਗੱਲ ਆ ਬਾਈ, ਘਰੇ ਬੈਠਿਆਂ ਨੂੰ ਜਿਹੜਾ ਮੇਲਾ ਉਹ ਦਿਖ ਜਾਵੇ ਹਨਾ, ਕੁਛ ਨਾ ਕੁਛ ਸਿੱਖਣ ਨੂੰ ਮਿਲ ਜਾਵੇ। ਕਰੋ ਚੈੱਕ। ਤੇ ਨਾਲ ਹੀ ਤੁਹਾਨੂੰ ਇੱਧਰ ਲਿਆਉਂਦੇ ਆ ਆਲੂ ਦੀ ਕਿਸਮ ਆ ਬਾਈ, ਪੋਟਾਟੋ 102। ਇਹ ਵੀ ਕਰੋ ਚੈੱਕ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਜਿਹੜੀ ਆਲੂ ਦੀ ਖੇਤੀ ਵੀ ਹੁੰਦੀ ਆ। 101 ਹੈ, ਪੰਜਾਬ ਪੋਟਾਟੋ 101। ਸਾਈਜ਼ ਸੂਜ ਵਧੀਆ। ਬਾਕੀ ਬਾਈ ਆ ਮਟਰ ਆ, ਜਿਹੜੇ ਭਰਾ ਮਟਰ ਦੀ ਖੇਤੀ ਕਰਦੇ ਆ। ਅਗੇਤਾ, ਜੇ ਅਗੇਤੀ ਵੈਰਾਈਟੀ ਲਾਉਣੀ ਆ। ਤੇ ਆਹ ਮਿੱਠੀ ਫਲੀ ਆ, ਇਹਦੇ 'ਚ ਬੀਜ ਥੋੜ੍ਹਾ ਜਿਹਾ ਹਲਕਾ ਜਿਹਾ ਹੁੰਦਾ। ਤੇ ਆਹ ਪੰਜਾਬ 89 ਆ। ਆਹ ਗਾਜਰ ਦੀ ਕਿਸਮ ਹੈ 161। ਤੇ ਆਹ ਬਲੈਕ ਬਿਊਟੀ ਆ, ਇਹ ਵੀ ਕਾਲੀ ਗਾਜਰ ਕਹਿ ਦਿੰਦੇ ਆ ਜਿਹਨੂੰ ਆਪਾਂ, ਪੰਜਾਬ ਬਲੈਕ ਬਿਊਟੀ। ਆਹ ਜਾਮਣੀ ਆ ਤੇ ਆਹ ਰੋਸ਼ਨੀ ਆ, ਪੰਜਾਬ ਰੋਸ਼ਨੀ ਹੈ ਬਾਈ। ਪਹਿਲੀ ਵਾਰ ਦੇਖੀਆਂ ਮੈਂ ਕਾਲੀਆਂ ਤੇ ਪੀਲੀਆਂ। ਹਲਦੀ ਤਾਂ ਸਾਰਿਆਂ ਨੂੰ ਪਤਾ ਹੀ ਆ ਬਾਈ, ਕਿਉਂਕਿ ਬੰਦੇ ਜਿਹੜੇ ਆਪਣੇ ਜੋਗੀ ਕਾਸ਼ਤ ਕਰ ਹੀ ਲੈਂਦੇ ਆ। ਤੇ ਨਾਲ ਦੀ ਨਾਲ ਕਰੋ ਚੈੱਕ ਇੱਧਰ। ਤੇ ਬਾਈ ਮੇਲੇ 'ਚ ਹੌਲੀ ਹੌਲੀ ਜਿਹੜਾ ਰਸ਼ ਆ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਅਸੀਂ ਥੋੜ੍ਹਾ ਜਿਹਾ ਟਾਈਮ ਨਾਲ ਆ ਗਏ ਤੇ ਉਦੋਂ ਥੋੜ੍ਹੀ ਘੱਟ ਤੀ ਭੀੜ, ਹੌਲੀ ਹੌਲੀ ਜਿਹੜਾ ਮੇਲਾ ਭਰਨਾ ਸ਼ੁਰੂ ਹੋ ਗਿਆ। ਅੱਗੇ ਤੁਹਾਨੂੰ ਸਟਾਲਾਂ ਵੀ ਚੈੱਕ ਕਰਾਉਂਦੇ ਆ, ਇੰਪਲੀਮੈਂਟ ਵੀ ਕਰਾਉਂਦੇ ਆ ਚੈੱਕ। ਬਾਕੀ ਬਾਈ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਮੇਲੇ ਤੇ ਆਇਆ ਕਰੋ, ਕਿਉਂਕਿ ਮੇਲਾ ਜਿਹੜੀ ਸਰਕਾਰ ਖਰਚਾ ਕਰਦੀ ਉਹ ਕਿਸਾਨਾਂ ਵਾਸਤੇ ਕਰਦੀ ਆ। ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਜਾਂ ਜਿਹੜੀਆਂ ਲੋੜ ਅਨੁਸਾਰ ਕਈ ਬੰਦੇ ਆਪਣੀ ਚਲੋ ਚੀਜ਼ਾਂ ਵੀ ਲੈ ਲੈਂਦੇ ਆ ਹਨਾ। ਬਾਕੀ ਅੱਗੇ ਤੁਹਾਨੂੰ ਇੰਪਲੀਮੈਂਟ ਚੈੱਕ ਕਰਾਉਂਦੇ ਆ। ਪਹਿਲਾਂ ਚੈੱਕ ਕਰੋ ਜਿਹੜੀਆਂ ਸਟਾਲਾਂ ਇੱਧਰ ਲੱਗੀਆਂ। ਜਿੱਦਾਂ ਇੱਕ ਬਾਈ ਮੇਲੇ ਤੇ ਹੋਰ ਬਹੁਤ ਚੀਜ਼ਾਂ, ਕਈ ਭਰਾ ਕਹਿੰਦੇ ਆ ਯਾਰ ਵੀ ਆਪਾਂ ਔਰਗੈਨਿਕ ਚੀਜ਼ਾਂ ਲੈਣੀਆਂ। ਜਦੋਂ ਮੇਲੇ ਤੇ ਆਪਾਂ ਆਉਂਦੇ ਆ, ਇੱਥੇ ਤਕਰੀਬਨ ਹਰ ਮੇਲੇ ਤੇ ਜਿਹੜਾ ਕਿਸਾਨ ਮੇਲਾ ਹੁੰਦਾ ਉਹਦੇ ਔਰਗੈਨਿਕ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਜ਼ਰੂਰ ਸਟਾਲਾਂ ਲੱਗੀਆਂ ਹੁੰਦੀਆਂ। ਤੇ ਨਾਲ ਹੀ ਚੈੱਕ ਕਰੋ ਸੋਨਾਲੀਕਾ ਟਰੈਕਟਰ। ਕੀਮਤ ਪੁੱਛੀ ਸੀਗੀ ਬਾਈ ਆਪਾਂ, ਜਿਹੜਾ DI 50 ਏ, ਇਹਦੀ ਕੀਮਤ ਹੈਗੀ 8,40,000 ਰੁਪਈਆ। ਤੇ ਜਿਹੜਾ DI 750 ਏ, ਇਹ ਤਕਰੀਬਨ ਹੈਗਾ ਬਾਈ 8,70-80 ਹਜ਼ਾਰ ਰੁਪਈਏ ਦੇ ਕਰੀਬ।
ਤੇ ਇੱਧਰ ਵੀ ਪੂਰਾ ਹੋ ਗਿਆ ਰਸ਼। ਤੇ ਤੁਹਾਨੂੰ ਬਾਈ ਨਾਲ ਦੀ ਨਾਲ ਹੁਣ ਜਿੱਦਾਂ ਅੱਗੇ ਅਪ੍ਰੈਲ ਵਿੱਚ ਤੂੜੀ ਦਾ ਸੀਜ਼ਨ ਆਉਣਾ, ਤੇ ਆਪਾਂ ਮਸ਼ੀਨਾਂ ਵੀ ਆਪਣੀਆਂ ਚੈੱਕ ਕਰਾਵਾਂਗੇ ਤੁਹਾਨੂੰ ਜਗਤਜੀਤ ਵਾਲਿਆਂ ਦੀ। ਤੇ ਆਹ ਲੇਜ਼ਰ ਕਰਾਏ, ਲੇਜ਼ਰ ਕਰਾ ਦੀ ਕੀਮਤ ਹੈਗੀ ਆ 2,90,000 ਰੁਪਈਆ। 90 ਕਿ 40 ਆ ਬਾਈ, ਮੈਨੂੰ ਵੀ ਨਹੀਂ ਪਤਾ ਲੱਗਿਆ, ਹਾਲਾ ਵਿੰਗਾ ਜਿਹਾ ਪਾਇਆ ਵਾ। ਤੇ ਇੱਧਰ ਜਗਤਜੀਤ ਵਾਲਿਆਂ ਦੀ ਖੜਾ, ਸਟਾਰ ਰੀਪਰ ਖੜਾ। ਇਹਨਾਂ ਦੇ ਬਾਈ ਦੋ ਤਿੰਨੇ ਮਾਡਲ ਖੜੇ ਆ, ਤੁਹਾਨੂੰ ਕਰਾਉਣੇ ਚੈੱਕ। ਪਹਿਲਾਂ ਵੀ ਆਹ ਚੈੱਕ ਕਰੋ, 1,35,000 ਰੁਪਏ ਦਾ ਇੰਟਰੋ ਵੀਡਰ ਆ ਜਿਹੜਾ, ਜਿੱਦਾਂ ਗੰਨਿਆਂ ਦੇ ਜਿਹੜੀ ਆਪਾਂ ਕਰਦੇ ਆ ਜਾਂ ਕੋਈ ਵੀ ਆਪਾਂ ਜਿਹੜੀ ਬੈੱਡਾਂ ਤੇ ਕਰਦੇ ਆ ਆਪਣੀ ਫਸਲ। ਤੇ ਇੱਧਰ ਝੋਟੇ ਖੜੇ ਆ 855, 855 ਬਾਈ ਜਿਹੜਾ 3 ਸਪੀਡ ਹੈਗਾ, ਇਹਦੀ ਕੀਮਤ ਹੈਗੀ ਆ ਬਾਈ, ਜੇ ਆਪਾਂ ਔਨ ਟੇਬਲ ਗੱਲ ਕਰੀਏ ਲੈਣੇ ਵਾਲੀ ਤਾਂ ਹੈਗੀ 8,40,000 ਰੁਪਈਆ। ਮੰਗਦੇ ਉੱਦਾਂ ਬਾਈ 85, 65, ਕੋਈ 70, ਅਲੱਗ-ਅਲੱਗ ਏਜੰਸੀਆਂ ਦੇ ਹਿਸਾਬ ਨਾਲ, ਪਰ ਜੇ ਆਪਾਂ ਗੱਲ ਲੈਣ ਦੀ ਕਰੀਏ ਤਾਂ 855 ਜਿਹੜਾ 3 ਸਪੀਡ ਉਹਦੀ 8,40,000 ਰੁਪਈਆ ਕੀਮਤ ਹੈ। ਤੇ ਇੱਧਰ ਕਰੋ ਜਗਤਜੀਤ ਵਾਲਿਆਂ ਦਾ ਜਿਹੜਾ ਸਟਾਰ ਰੀਪਰ ਆ, ਤੂੜੀ ਵਾਲੀ ਮਸ਼ੀਨ। ਇਹ ਜਿਹੜਾ ਨਵਾਂ ਮਾਡਲ ਲਾਂਚ ਕਰਿਆ ਬਾਈ 4.5 ਲੱਖ ਦਾ, ਉੱਦਾਂ 10-15 ਹਜ਼ਾਰ ਰੁਪਏ ਦਾ ਡਿਸਕਾਊਂਟ ਚੱਲਦਾ ਮੇਲੇ ਕਰਕੇ, ਉਹ ਕੀਮਤ 4,65,000 ਹੈ। ਪਰ ਬਾਈ ਗੱਡੀ ਵਾਂਗੂ ਬਹੁਤ ਵਧੀਆ ਬਣਾਤਾ, ਪਿੱਛੇ ਲਾਈਟਾਂ ਲੂਟਾਂ ਜਿੱਦਾਂ ਲਾਤੀਆਂ, ਆਪਾਂ ਪਿੱਛੇ ਚਲੋ ਇਹਦੇ ਨਹੀਂ ਘੁੰਮੇ। ਤੇ ਇੱਧਰ ਨਾਲ ਹੀ ਥੋੜਾ ਜਿਹਾ ਸਿੰਪਲ ਖੜਾ, ਇਹ ਵੀ ਤੁਹਾਨੂੰ ਪਤਾ ਵੀ ਬਾਈ ਜਿਹੜੇ ਇੰਪਲੀਮੈਂਟ ਆ ਜਗਤਜੀਤ ਦੇ ਪੂਰੇ ਚੜ੍ਹਾਈ ਇਹਨਾਂ ਦੀ ਵੀ, ਇਹ 3,70,000 ਇਹਦੀ ਕੀਮਤ ਆ। ਇਹਨੂੰ ਵੀ ਕਰੋ ਚੈੱਕ। ਜਿੰਨਾ ਹੋ ਸਕਿਆ ਬਾਈ ਆਪਾਂ ਤੁਹਾਨੂੰ ਪੂਰਾ ਮੇਲੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਪੂਰਾ ਮੇਲਾ ਤਾਂ ਬਾਈ ਆਪਾਂ ਕਵਰ ਵੀ ਨਹੀਂ ਕਰ ਸਕਦੇ, ਕਿਉਂਕਿ ਬਾਈ ਫਿਰ ਵੀਡੀਓ ਜਿਹੜੀ 2-3 ਘੰਟੇ ਦੀ ਬਣ ਜੂਗੀ। ਆਹ ਚੈੱਕ ਕਰੋ ਵੀ ਜਿਹੜੇ ਇਹਨਾਂ ਨੂੰ ਫਿੰਗਰਾਂ ਵਗੈਰਾ ਆਉਂਦੀਆਂ ਜੋ ਆਪਣੇ ਸਟਾਰ ਰੀਪਰਾਂ, ਪੁਲੀਆਂ, ਠੀਕ ਆ, ਨਾਲ ਹੀ ਕ੍ਰਾਸ ਹੈ, ਇਹ ਵੀ ਇਹਨਾਂ ਨੇ ਮੂਹਰੇ ਰੱਖੇ ਹੋਏ ਬੰਦਾ ਦੇਖ ਸਕੇ। ਲਓ ਵੀ ਸ਼ਮਸ਼ੇਰ ਸਿੰਘ ਜੀ ਸਾਡੇ ਕਿਸਾਨ ਬਾਈ। ਇੱਧਰ ਵੀ ਸਾਰਾ ਹੀ ਬਾਈ ਜਿਹੜਾ ਆਪਣਾ ਪਸ਼ੂ ਪਾਲਣ ਵਾਲਾ ਸਿਸਟਮ ਹੈ, ਜਿਹੜੇ ਭਰਾ ਦੁੱਧ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਇੱਧਰ ਸਟਾਲਾਂ, ਨਾਲੇ ਪਾਈਪਲਾਈਨ ਆ ਆਪਣੇ ਦਸ਼ਮੇਸ਼ ਪਾਈਪ ਵਾਲੇ। ਜੇ ਕੋਈ ਪੁੱਛਣਾ ਚਾਹੁੰਦਾ ਇਹਨਾਂ ਦਾ ਨੰਬਰ ਪਿੱਛੇ ਤੁਸੀਂ ਵੀਡੀਓ 'ਚ ਰੋਕ ਕੇ ਦੇਖ ਲਿਓ। ਤੇ ਇੱਧਰ ਨਾਲ ਹੀ ਬੋਪਾ ਰਾਏ ਵਾਲੇ ਆ ਜਿਹੜੇ ਆਪਣੇ ਸਟਾਰਟਰ ਵਗੈਰਾ ਜੋ ਵੀ ਸਿਸਟਮ ਹੈ। ਬਾਕੀ ਬਾਈ ਜਿਹੜੇ ਛੋਟੇ ਮੇਲੇ ਹੁੰਦੇ, ਜਿੱਦਾਂ ਲੁਧਿਆਣੇ ਮੇਲਾ ਵੱਡਾ ਹੁੰਦਾ, ਉੱਥੇ ਨਾ ਜ਼ਿਆਦਾ ਭੀੜ ਵਿੱਚ ਆਪਾਂ ਨੂੰ ਕੁਝ ਪਤਾ ਨਹੀਂ ਲੱਗਦਾ, ਆਪਾਂ ਅੱਧੀਆਂ ਚੀਜ਼ਾਂ ਦੇਖ ਨਹੀਂ ਸਕਦੇ, ਨਾ ਆਪਾਂ ਨੂੰ ਅੱਧੀਆਂ ਚੀਜ਼ਾਂ ਦਾ ਪਤਾ ਲੱਗਦਾ, ਨਾ ਰੇਟ ਰੂਟ ਪਤਾ ਲੱਗਦੇ ਆ। ਛੋਟੇ ਮੇਲਿਆਂ ਤੇ ਜਾਣ ਦੀ ਕੋਸ਼ਿਸ਼ ਕਰਿਆ ਕਰੋ, ਜਿਹੜੇ ਇੱਦਾਂ ਆਪਣੇ ਜ਼ਿਲ੍ਹੇ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਮੇਲੇ ਹੁੰਦੇ। ਇੱਥੇ ਆਪਾਂ ਇੱਕ ਤਾਂ ਚੰਗੀ ਤਰ੍ਹਾਂ ਇਨਕੁਆਇਰੀ ਕਰਕੇ ਚੀਜ਼ ਪੁੱਛ ਸਕਦੇ। ਜਿੱਦਾਂ ਹੁਣ ਸ਼ਕਤੀਮਾਨ ਵਾਲੇ ਦੀ ਸਟਾਲ ਆ ਗਈ, ਤੇ ਸ਼ਕਤੀਮਾਨ ਵਾਲਿਆਂ ਦਾ ਜਿਹੜਾ ਰੂਟਾਵੇਟਰ ਆ, ਇਹ ਆਪਣੇ ਨਾਲ ਹੀ ਭਰਾ ਨੇ ਅੱਜ ਬੁੱਕ ਕਰਿਆ 8 ਫੁੱਟਾ। ਬਾਕੀ ਜਿੱਦਾਂ ਗੱਲ ਕਰਦੇ ਵੀ ਜਿਹੜੇ ਛੋਟੇ ਮੇਲੇ ਇਹਨਾਂ ਤੇ ਜ਼ਰੂਰ ਜਾਇਆ ਕਰੋ, ਕਿਉਂਕਿ ਰਸ਼ ਘੱਟ ਹੁੰਦਾ, ਆਪਾਂ ਐਨ ਚੰਗੇ ਤਰ੍ਹਾਂ ਮਤਲਬ ਕਿ ਟਿਕ ਕੇ ਚੀਜ਼ ਪੁੱਛ ਵੀ ਸਕਦੇ ਹਾਂ, ਲੈਣੀ ਹੋਵੇ ਲੈ ਵੀ ਸਕਦੇ ਹਾਂ। ਜਿਹੜੇ ਵੱਡੇ ਮੇਲੇ ਹੁੰਦੇ, ਜਿੱਦਾਂ ਲੁਧਿਆਣੇ ਹੁੰਦਾ ਬਾਈ, ਉੱਥੇ ਤਾਂ ਪਹਿਲਾਂ ਬੀਜ ਵਾਲੀਆਂ ਹੀ ਲਾਈਨਾਂ ਵਿੱਚ ਆਪਾਂ ਨੂੰ ਲੱਗਣਾ ਪੈਂਦਾ। ਤੇ ਆਹ ਜਿਹੜਾ ਮੱਕੀ ਵਾਲਾ ਪਲਾਂਟਰ ਆ ਗਿਆ, 5,60,000 ਰੁਪਈਏ ਦੀ ਕੀਮਤ ਆ, 15,000 ਰੁਪਈਆ ਡਿਸਕਾਊਂਟ ਚੱਲ ਰਿਹਾ ਇਹਦੇ ਤੇ। ਨਾਲ ਹੀ ਮੈਸ਼ੀਓ ਕੰਪਨੀ ਦਾ ਆ ਗਿਆ ਬਾਈ ਰੂਟਾਵੇਟਰ, ਇਹ ਵੀ ਕਰਾਉਂਦੇ ਤੁਹਾਨੂੰ ਚੈੱਕ। 1,55,000 ਰੁਪਈਆ, 10,000 ਰੁਪਈਆ ਡਿਸਕਾਊਂਟ ਆ ਬਾਈ। ਰੂਟਾਵੇਟਰ ਥੋੜ੍ਹੇ ਜਿਹੇ ਆ ਇਸ ਸਾਲ ਥੋੜ੍ਹੇ ਜ਼ਿਆਦਾ ਚੱਕਤੇ ਇਹਨਾਂ ਨੇ, 10, 15, 20,000 ਰੁਪਏ ਤਾਂ ਐਵੇਂ ਹੀ ਵਧਾਤਾ। ਆਹ ਸੋਲਿਸ ਦੇ ਟਰੈਕਟਰ ਖੜ੍ਹੇ ਆ ਬਾਈ। ਸੋਲਿਸ ਵਾਲਿਆਂ ਦੇ ਬਾਈ ਪਹਿਲੀ ਸਟਾਲ ਆ ਜਿਹੜੀ ਮੈਂ ਦੇਖਿਆ ਵੀ ਜਿਹਨਾਂ ਮੂਹਰੇ ਰੇਟ ਲਿਖ ਕੇ ਲਾਇਆ। 8,40,000 ਰੁਪਈਆ ਕੀਮਤ ਆ। ਸੋਲਿਸ 5024 ਹੈ ਜਿਹੜਾ ਮਾਡਲ ਆ ਇਹ, ਸੋਲਿਸ 5024, 8,40,000 ਰੁਪਏ ਕੀਮਤ ਆ। ਪਰ ਪਹਿਲੀ ਸਟਾਲ ਦੇਖੀ ਜਿਨ੍ਹਾਂ ਨੇ ਟਰੈਕਟਰਾਂ ਦੇ ਮੂਹਰੇ ਰੇਟ ਲਿਖ ਕੇ ਲਾਏ ਵੇ ਨਹੀਂ, ਅੱਜ ਤੱਕ ਮੈਂ ਟਰੈਕਟਰਾਂ ਤੇ ਰੇਟ ਲੱਗੇ ਨਹੀਂ ਦੇਖੇ। ਤੇ ਆਹ ਹੈਗਾ ਬਾਈ ਸੋਲਿਸ ਜਿਹੜਾ 5724, 9,10,000 ਰੁਪਈਆ, 20,000 ਰੁਪਈਆ ਡਿਸਕਾਊਂਟ ਮੇਲੇ ਕਰਕੇ ਚਲਾਈ ਜਾਂਦੇ ਬਾਈ। ਟਰੈਕਟਰ ਬਾਈ ਵਧੀਆ ਹੈ ਵੀ ਚੰਗੇ ਸਾਰੇ ਫੀਚਰਾਂ, 3 ਸਪੀਡ ਆ, ਸ਼ਟਲ ਗੇਅਰ ਆ। ਕੋਈ ਜਿੱਦਾਂ ਕਹਿਣ ਦਾ ਮਤਲਬ ਵੀ ਵੀਡੀਓ ਲੰਬੀ ਹੋਣ ਕਰਕੇ ਆਪਾਂ ਸ਼ਾਰਟ 'ਚ ਤੁਹਾਨੂੰ ਸਾਰਾ ਕੁਝ ਦੱਸਿਆ। 8,20,000 ਰੁਪਈਆ ਜਿਹੜਾ ਸੋਲਿਸ 5015, ਇਹਦੇ ਪਰ ਵੀ 20,000 ਰੁਪਈਆ ਡਿਸਕਾਊਂਟ ਚੱਲਦਾ। ਸੋਲਿਸ ਹੋ ਗਈ ਬਾਈ, ਸੋਨਾਲੀਕਾ ਹੋ ਗਈ, ਇੱਕੋ ਭੈਣ ਭਾਈ ਆ ਇਹ ਤੇ, ਪਰ ਟਰੈਕਟਰ ਵਧੀਆ ਕਿਉਂਕਿ ਫੀਚਰ ਥੋੜ੍ਹਾ ਦੋਨਾਂ 'ਚ ਅਲੱਗ-ਅਲੱਗ ਕਰੇ ਵੇ ਆ। ਤੇ ਇੱਧਰ ਮਹਿੰਦਰੇ ਵਾਲੇ ਆ ਗਏ, ਅਰਜਨ ਵੈਲੀ ਨਾਲ ਹੀ ਖੜ੍ਹੇ ਆ। ਇਹਨਾਂ ਨੇ ਬਾਈ ਹਲੇ ਕੋਈ ਰੇਟ ਰੂਟ ਨਹੀਂ ਲਾਇਆ ਵਾਲੀ ਕਿ ਇਹਨਾਂ ਨੂੰ ਪੁੱਛਣਾ ਹੀ ਪੈਂਦਾ ਕਿਉਂਕਿ ਜਿਹਾ ਜਿਹਾ ਬੰਦਾ ਇਹ ਮੂੰਹ ਦੇਖ ਕੇ ਰੇਟ ਦੱਸ ਦਿੰਦੇ ਆ। ਤੇ ਇੱਧਰ ਲੈਂਡ ਫੋਰਸ ਦਾ ਨਾਲ ਹੀ ਪਿਆ। ਲਓ ਬਾਈ, ਆਪਾਂ ਪਹੁੰਚ ਗਏ ਇੱਧਰ ਹੁਣ ਕਿਉਂਕਿ 2 ਵੱਜ ਗਏ, 2 ਵਜੇ ਜਿਹੜਾ ਬੀਜ ਮਿਲਣਾ ਸ਼ੁਰੂ ਹੋ ਗਿਆ ਤੇ ਆਪਾਂ ਆਪਣੇ ਟੈਂਪੂ 'ਚ ਲੱਦਤਾ ਬੀਜ। PR 126 variety ਬਾਈ ਆਪਾਂ ਜ਼ਿਆਦਾ ਲਈ ਹੈ ਤੇ ਬਾਸਮਤੀ ਵੀ ਲਈ ਹੈ ਥੋੜ੍ਹੀ ਥੋੜ੍ਹੀ, ਅੱਗੇ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਇਹਦੀ ਕਾਸ਼ਤ ਕਰਨੀ ਸ਼ੁਰੂ ਕਰਾਂਗੇ, ਅੱਗੇ ਲੁਆਈ ਲੂਈ ਚੱਲੂਗੀ, ਪਨੀਰੀਆਂ ਬੀਜਾਂਗੇ, ਉਦੋਂ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਬਾਕੀ ਬਾਈ ਬਲਕਿ ਛੋਟੇ ਮੇਲਿਆਂ ਤੇ ਦੇਖੋ ਆਹ ਫਾਇਦਾ ਵੀ ਬੀਜ ਨੂੰ ਵੀ ਬਹੁਤਾ ਰਸ਼ ਨਹੀਂ ਹੈਗਾ, ਟਰਾਲੀਆਂ ਲੱਗੀਆਂ, ਬੰਦਾ ਆਰਾਮ ਨਾਲ ਜਿਹੜਾ ਆਪਣਾ ਬੀਜ ਲੈ ਸਕਦਾ। ਭਰਾ ਢੋਲੀਆਂ ਢੂਲੀਆਂ ਵੀ ਲਿਆਇਆ ਅੱਜ, ਕਹਿੰਦੇ ਦੁੱਧ ਦੀਆਂ ਭਰ ਦੇਣੀਆਂ ਜਾ ਕੇ। ਤੇ ਆਹ ਦੇਖੋ ਬਸ ਇੰਨੀ ਕੁ ਲਾਈਨ ਆ ਬਾਈ, ਤਾਂ ਕਰਕੇ ਕਹਿੰਦਾ ਵੀ ਛੋਟੇ ਮੇਲਿਆਂ 'ਤੇ ਜਾਇਆ ਕਰੋ, ਇੱਕ ਬੀਜ ਸੌਖਾ ਮਿਲ ਜਾਂਦਾ, ਦੂਜਾ ਜੇ ਕੋਈ ਚੀਜ਼ ਆਪਾਂ ਲੈਣੀ ਆ, ਕੁਛ ਖਰੀਦਣਾ, ਕੁਛ ਪੁੱਛਣਾ, ਪਤਾ ਲੱਗ ਜਾਂਦਾ। ਬਾਕੀ ਜਿਹੜੇ ਭਰਾ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.